ਦੇ ਢੇਰ ਤੇ ਬੈਠਾ ਹੈ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ। ਨਾਜਾਇਜ਼ ਤੌਰ ਤੇ ਪਟਾਕਿਆਂ ਦਾ ਕੰਮ ਕਰਨ ਵਾਲੇ ਵਪਾਰੀ ਲੋਕਾਂ ਦੀਆਂ ਲਾਸ਼ਾਂ ਤੇ ਕਮਾ ਰਹੇ ਨੇ ਕਰੋੜਾਂ ਰੁਪਏ। ਸ਼੍ਰੀ ਮੁਕਤਸਰ ਸਾਹਿਬ ਦੀ ਖਾਨਾ ਪੂਰਤੀ ਹੋ ਸਕਦੀ ਹੈ। ਕਈ ਲਾਸ਼ਾਂ ਦੀ ਜ਼ਿੰਮੇਵਾਰੀ। ਹਰ ਸਾਲ ਦੀਵਾਲੀ ਦੁਸਹਿਰੇ ਤੋਂ ਬਾਅਦ ਅੱਗ ਲੱਗਣ ਦੀਆਂ ਘਟਨਾਵਾਂ ਹੁੰਦੀਆਂ ਹਨ। ਵੱਖ-ਵੱਖ ਅਦਾਰਿਆਂ ਵਿੱਚ ਪ੍ਰਕਾਸ਼ਿਤ ਵੱਡੇ ਲੀਡਰ ਅਤੇ ਸਮਾਜ ਦੇ ਠੇਕੇਦਾਰ ਮਗਰਮੱਛ ਦੇ ਹੰਝੂ ਵਹਾ ਕੇ ਕਰਦੇ ਨੇ ਲਾਸ਼ਾਂ ਉੱਪਰ ਰਾਜਨੀਤੀ। ਇਸੇ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਹੈ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿੱਚੋਂ, ਜਿੱਥੇ ਕਿ ਰਿਹਾਇਸ਼ੀ ਇਲਾਕੇ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਚੱਲ ਰਹੀਆਂ ਪਟਾਕਿਆਂ ਦੀਆਂ ਦੋ ਫੈਕਟਰੀਆਂ ਤੇ ਰੇਡ। ਗੈਰ ਕਾਨੂੰਨੀ ਤਰੀਕੇ ਦੇ ਨਾਲ ਬਣਾਏ ਜਾ ਰਹੇ ਸੀ ਪਟਾਕੇ। ਵੱਡੀ ਮਾਤਰਾ ਦੇ ਵਿੱਚ ਤਿਆਰ ਕੀਤੇ ਹੋਏ ਪਟਾਕਿਆਂ ਤੇ ਮਟੀਰੀਅਲ ਬਰਾਮਦ। ਰਿਹਾਇਸ਼ੀ ਇਲਾਕੇ ਦੇ ਵਿੱਚ ਤਿਆਰ ਕਰ ਰਹੇ ਸੀ ਪਟਾਕੇ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਤਿਆਰ ਕੀਤੇ ਹੋਏ ਪਟਾਕੇ ਤੇ ਹੋਰ ਮਟੀਰੀਅਲ ਨੂੰ ਲਿਆ ਕਬਜ਼ੇ ਵਿੱਚ ਤੇ ਮਾਮਲਾ ਦਰਜ ਕਰ ਕਾਰਵਾਈ ਕੀਤੀ ਸ਼ੁਰੂ। ਇਸ ਸਬੰਧ ਵਿੱਚ ਬਹੁਜਨ ਸੁਰੱਖਿਆ ਦਲ ਪੰਜਾਬ ਪ੍ਰਧਾਨ ਧਰਮਪਾਲ ਧੰਮੀ, ਐਡਵੋਕੇਟ ਨਰਾਇਣ ਸਿੰਗਲਾ ਨੇ ਕਿਹਾ ਕਿ ਕਾਨੂੰਨ ਨੂੰ ਛਿੱਕੇ ਟੰਗ ਕੇ ਜੋ ਲੋਕ ਅਜਿਹੇ ਕੰਮ ਕਰਦੇ ਹਨ, ਉਹਨਾਂ ਤੇ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਧਰਮ ਦੇ ਨਾਮ ਤੇ ਇਹ ਲੋਕ ਵੱਡੀ ਮਾਤਰਾ ਵਿੱਚ ਨਾਜਾਇਜ਼ ਤਰੀਕੇ ਨਾਲ ਪਟਾਕੇ ਸਟੋਰ ਕਰਦੇ ਹਨ ਅਤੇ ਫੇਰ ਮੋਟੇ ਮੁਨਾਫੇ ਉੱਪਰ ਵੇਚਦੇ ਹਨ। ਉਹਨਾਂ ਕਿਹਾ ਕਿ ਗਿੱਦੜਬਾਹਾ ਵਿੱਚ ਵੀ ਇਸ ਤਰ੍ਹਾਂ ਦਾ ਕਾਰੋਬਾਰ ਕਰਨ ਵਾਲਿਆਂ ਵਿਰੁੱਧ ਕਾਨੂੰਨ ਨੂੰ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਹਾਂਜੀ, ਸਭ ਤੋਂ ਪਹਿਲਾਂ Nagar bani ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅਸੀਂ ਬਹੁਜਨ ਸੁਰੱਖਿਆ ਦਲ ਪੰਜਾਬ ਵੱਲੋਂ ਸਾਰੇ ਸਮੂਹ ਪੰਜਾਬੀ ਵੀਰਾਂ ਨੂੰ ਇੱਕ ਬੇਨਤੀ ਕਰਨ ਜਾ ਰਹੇ ਹਾਂ ਕਿ ਤਿਉਹਾਰਾਂ ਦੇ ਦਿਨ ਆ ਰਹੇ ਆ, ਦੁਸਹਿਰਾ, ਦੀਵਾਲੀ, ਤਾਂ ਜਿਹੜੇ ਵੀ ਪਟਾਕਾ ਸਟੋਰ ਕਰ ਰਹੇ ਆ ਵਪਾਰੀ ਵਰਗ, ਉਹਨਾਂ ਨੂੰ ਬੇਨਤੀ ਆ ਕਿ ਜੇ ਪਟਾਕਾ ਤੁਸੀਂ ਸਟੋਰ ਕਰਨਾ ਤਾਂ ਆਬਾਦੀ ਤੋਂ ਬਾਹਰ ਕਰੋ। ਅਤੇ ਪੁਲਿਸ ਪ੍ਰਸ਼ਾਸਨ ਨੂੰ ਇੱਕ ਬੇਨਤੀ ਆ ਕਿ ਜਿਹੜੇ ਲੋਕ ਵੀ ਆਬਾਦੀ ਦੇ ਵਿੱਚ ਪਟਾਕਾ ਸਟੋਰ ਕਰਦੇ ਆ ਵੱਡੀ ਕੁਆਂਟੀਟੀ ਦੇ ਵਿੱਚ, ਉਹਨਾਂ ਦੇ ਖਿਲਾਫ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ। ਅਤੇ ਇੱਕ ਪੰਜਾਬ ਦੀ ਜਨਤਾ ਨੂੰ ਵਿਸ਼ੇਸ਼ ਬੇਨਤੀ ਕਿ ਪ੍ਰਦੂਸ਼ਣ ਰਹਿਤ ਪਟਾਕੇ ਹੀ ਯੂਜ਼ ਕੀਤੇ ਜਾਣ, ਕਿਉਂਕਿ ਪਟਾਕਿਆਂ ਦੇ ਨਾਲ ਸਾਡਾ ਪਰਿਆਵਰਨ ਪਹਿਲਾਂ ਹੀ ਸਾਡਾ ਪਰਿਆਵਰਨ ਬਹੁਤ ਦੂਸ਼ਿਤ ਆ ਤੇ ਹੋਰ ਜਿਸ ਤਰ੍ਹਾਂ ਆ ਪਟਾਕੇ ਚੱਲਦੇ ਆ ਤਾਂ ਬਹੁਤ ਜ਼ਿਆਦਾ ਪਰਿਆਵਰਨ ਦੂਸ਼ਿਤ ਹੁੰਦਾ। ਤਾਂ ਪਟਾਕੇ ਜਿਹੜੇ ਹੈਗੇ ਆ ਉਹ ਜਿਹੜੇ ਪ੍ਰਦੂਸ਼ਣ ਰਹਿਤ ਯੂਜ਼ ਕੀਤੇ ਜਾਣ। ਅਤੇ ਖਾਸ ਕਰ ਜਿਹੜੇ ਵਪਾਰੀ ਵਰਗ ਵੀਰ ਆ, ਉਹਨਾਂ ਨੂੰ ਬੇਨਤੀ ਹੈ ਕਿ ਆਬਾਦੀ ਤੋਂ ਬਾਹਰ ਪੰਜਾਬ ਸਰਕਾਰ ਦੀਆਂ ਗਾਈਡਲਾਈਨ ਹਦਾਇਤਾਂ ਦੇ ਅਨੁਸਾਰ ਹੀ ਪਟਾਕਾ ਸਟੋਰ ਕੀਤਾ ਜਾਵੇ। ਜੇ ਵੱਡੀ ਕੁਆਂਟੀਟੀ ਦੇ ਵਿੱਚ ਤੁਸੀਂ ਬਰੂਦ ਪਟਾਕਾ ਯੂਜ਼ ਕਰੋਗੇ ਤਾਂ ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਅਨਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ। ਧੰਨਵਾਦ, ਜੈ ਹਿੰਦ।
ਐਸਐਚਓ ਸਿਟੀ ਸ੍ਰੀ ਮੁਕਤਸਰ ਸਾਹਿਬ ਨੂੰ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਕਿ ਏਰੀਏ 'ਚ ਇੱਕ ਨਜਾਇਜ਼ ਪਟਾਕਾ ਫੈਕਟਰੀ ਆਪਰੇਟ ਕਰ ਰਹੀ ਹੈ, ਜਿਸ ਮੁਤਲਕਾ F I R number ਇੱਕ ਸੌ ਅੱਸੀ under section relevant sections of Explosive Act register ਕੀਤੀ ਗਈ, ਜਿਸ 'ਚ ਚਾਰ ਅਕਿਊਜ਼ਡ ਨਾਮਜ਼ਦ ਕੀਤੇ ਗਏ, ਜਿਨ੍ਹਾਂ 'ਚੋਂ ਇੱਕ accused on the spot arrest ਹੋ ਗਿਆ ਤੇ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਸ 'ਚ ਕਾਫੀ ਮਾਤਰਾ 'ਚ ਪਟਾਕੇ ਤੇ ਐਕਸਪਲੋਸਿਵ ਰਿਕਵਰ ਹੋਇਆ।